ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾ ਕੇ ਤਿਆਰ ਕਰਾਂਗੇ ਮਿਕਸ ਸਬਜ਼ੀ। ਇਹ ਮਿਕਸ ਸਬਜ਼ੀ ਨੂੰ ਅਸੀਂ ਘਰ ਵਿੱਚ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਜਿਸ ਤਰ੍ਹਾਂ ਤੁਸੀਂ ਰੈਸਟੋਰੈਂਟ ਜਾਂ ਢਾਬੇ ਤੇ ਜਾ ਕੇ ਆਰਡਰ ਕਰਦੇ ਆ, ਉਸੇ ਤਰ੍ਹਾਂ ਦੀ ਅਸੀਂ ਸਬਜ਼ੀ ਘਰ ਵਿੱਚ ਬਣਾ ਕੇ ਤਿਆਰ ਕਰਾਂਗੇ ਤੇ ਬਹੁਤ ਹੀ ਘੱਟ ਮਸਾਲਿਆਂ ਦੀ ਵਰਤੋਂ ਕਰਾਂਗੇ ਤੇ ਤੇਲ ਦੀ ਵੀ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਸਬਜ਼ੀ ਬਣਾ ਕੇ ਤਿਆਰ। ਮਿਕਸ ਸਬਜ਼ੀ ਬਣਾਉਣ ਲਈ ਦੋ ਅਸੀਂ ਗਾਜਰਾਂ ਲਈਆਂ। ਗਾਜਰਾਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰਕੇ ਤੇ ਕੱਟ ਲਿਆ। ਹਰੇ ਮਟਰ ਲਏ ਆ, ਮਟਰਾਂ ਦੇ ਦਾਣਿਆਂ ਨੂੰ ਕੱਢ ਲਿਆ ਵਾ। ਇੱਕ ਗੋਭੀ ਦਾ ਫੁੱਲ ਲਿਆ ਵਾ ਛੋਟੇ ਸਾਈਜ਼ ਦਾ, ਇਹਦੇ ਅਸੀਂ ਛੋਟੇ ਛੋਟੇ ਫੁੱਲ ਜਿਹੜੇ ਆ ਉਹ ਕੱਟ ਲਏ ਆ। ਇੱਕ ਸ਼ਿਮਲਾ ਮਿਰਚ ਆ, ਸ਼ਿਮਲਾ ਮਿਰਚ ਨੂੰ ਵੀ ਅਸੀਂ ਮੋਟਾ ਮੋਟਾ ਕੱਟਿਆ। ਫਲੀਆਂ ਵਾ, ਫਲੀਆਂ ਨੂੰ ਵੀ ਅਸੀਂ ਲੰਬਾਈ ਦੇ ਵਿੱਚ ਕੱਟ ਲਿਆ। ਇੱਕ ਅਸੀਂ ਆਲੂ ਪਾਵਾਂਗੇ ਤੇ ਪਨੀਰ ਵੀ ਪਾਵਾਂਗੇ। ਬਾਕੀ ਤੁਹਾਨੂੰ ਸਬਜ਼ੀਆਂ ਅਸੀਂ ਨਾਲ ਨਾਲ ਹੀ ਬਣਾਉਣ ਲੱਗਿਆ ਦੱਸ ਦਿੰਨੇ ਆ। ਸਾਰੀਆਂ ਸਬਜ਼ੀਆਂ ਨੂੰ ਫਰਾਈ ਕਰਾਂਗੇ। ਉਹਦੇ ਵਾਸਤੇ ਅਸੀਂ ਤੇਲ ਪਾਵਾਂਗੇ, ਤੇਲ ਨੂੰ ਜ਼ਿਆਦਾ ਨਹੀਂ ਪਾਵਾਂਗੇ, ਥੋੜੇ ਤੇਲ ਦੇ ਵਿੱਚ ਹੀ ਸਬਜ਼ੀਆਂ ਨੂੰ ਫਰਾਈ ਕਰਾਂਗੇ। ਤੇਲ ਗਰਮ ਹੋਣ ਤੋਂ ਬਾਅਦ ਗਾਜਰਾਂ ਨੂੰ ਪਾ ਕੇ ਫਰਾਈ ਕਰਾਂਗੇ। ਸਬਜ਼ੀਆਂ ਨੂੰ ਅਸੀਂ ਬਹੁਤ ਜ਼ਿਆਦਾ ਨਹੀਂ ਫਰਾਈ ਕਰਾਂਗੇ, ਹਲਕਾ ਹਲਕਾ ਸਬਜ਼ੀਆਂ ਦੇ ਵਿੱਚ ਕਰੰਚ ਰੱਖਾਂਗੇ। ਇਹਨੂੰ ਬਾਹਰ ਕੱਢ ਲੈਂਦੇ ਤੇਲ ਨਿਚੋੜ ਕੇ। ਤੇਲ ਨੂੰ ਅਸੀਂ ਚੰਗੀ ਤਰ੍ਹਾਂ ਨਿਚੋੜ ਲਾਂਗੇ। ਗੋਭੀ ਨੂੰ ਫਰਾਈ ਕਰਾਂਗੇ। ਗੋਭੀ ਨੂੰ ਫਰਾਈ ਕਰ ਲਿਆ ਵਾ, ਇਹਨੂੰ ਵੀ ਅਸੀਂ ਜ਼ਿਆਦਾ ਨਹੀਂ ਫਰਾਈ ਕਰਾਂਗੇ, ਗੋਭੀ ਬਹੁਤ ਜਲਦੀ ਸੌਫਟ ਹੋ ਜਾਂਦੀ ਹੈ। ਸ਼ਿਮਲਾ ਮਿਰਚ ਨੂੰ ਫਰਾਈ ਕਰਾਂਗੇ, ਹਲਕਾ ਜਿਹਾ ਇਹਨੂੰ ਵੀ ਅਸੀਂ ਸੌਟੇ ਕਰਾਂਗੇ। ਸ਼ਿਮਲਾ ਮਿਰਚ ਨੂੰ ਵੀ ਫਰਾਈ ਕਰ ਲਿਆ ਵਾ। ਇਹਨਾਂ ਸਬਜ਼ੀਆਂ ਨੂੰ ਅਸੀਂ ਥੋੜਾ ਥੋੜਾ ਕੱਚਾ ਰੱਖਾਂਗੇ। ਜਦੋਂ ਅਸੀਂ ਖਾਵਾਂਗੇ ਨਾ ਸਬਜ਼ੀਆਂ ਨੂੰ, ਤਾਂ ਉਦੋਂ ਇਹਦੇ ਮੂੰਹ ਵਿੱਚ ਕਰੰਚ ਆਏਗਾ। ਇਹਨੂੰ ਵੀ ਇਸ ਤੋਂ ਜ਼ਿਆਦਾ ਨਹੀਂ ਅਸੀਂ ਫਰਾਈ ਕਰਨਾ, ਇਹਨੂੰ ਬਾਹਰ ਕੱਢ ਲੈਣਾ। ਆਲੂਆਂ ਨੂੰ ਵੀ ਫਰਾਈ ਕਰ ਲਿਆ ਵਾ, ਇਹਨਾਂ ਨੂੰ ਵੀ ਬਾਹਰ ਕੱਢ ਲੈਂਦੇ। ਪਨੀਰ ਨੂੰ ਫਰਾਈ ਕਰ ਲੈਂਦੇ ਹਾਂ। ਪਨੀਰ ਅਸੀਂ ਜ਼ਿਆਦਾ ਨਹੀਂ ਪਾਵਾਂਗੇ, ਥੋੜਾ ਜਿਹਾ ਪਨੀਰ ਪਾਵਾਂਗੇ। ਫਲੀਆਂ ਫਰਾਈ ਕਰ ਲੈਂਦੇ ਹਾਂ। ਫਲੀਆਂ ਨੂੰ ਵੀ ਫਰਾਈ ਕਰ ਲਿਆ। ਫਲੀਆਂ ਨੂੰ ਅਸੀਂ ਬਿਲਕੁਲ ਥੋੜਾ ਜਿਹਾ ਫਰਾਈ ਕੀਤਾ। ਫਲੀਆਂ ਬਹੁਤ ਜ਼ਿਆਦਾ ਸੌਫਟ ਹੁੰਦੀਆਂ ਵਾ, ਇਹ ਜਲਦੀ ਪੱਕ ਜਾਂਦੀਆਂ। ਸਾਰੀਆਂ ਸਬਜ਼ੀਆਂ ਨੂੰ ਫਰਾਈ ਕਰ ਲਿਆ ਵਾ। ਇਹਨਾਂ ਨੂੰ ਅਸੀਂ ਪੂਰੀ ਤਰ੍ਹਾਂ ਨਹੀਂ ਪਕਾਇਆ, ਅੱਧਾ ਅੱਧਾ ਅਸੀਂ ਇਹਨਾਂ ਨੂੰ ਕੱਚਾ ਰੱਖਿਆ। ਸਬਜ਼ੀ ਨੂੰ ਤੜਕਾ ਲਾ ਲੈਂਦੇ ਹਾਂ। ਇੱਕ ਤੇਜ ਪੱਤਾ, ਦੋ ਤਿੰਨ ਲੌਂਗ, ਇੱਕ ਚਮਚਾ ਜੀਰਾ, ਇੱਕ ਦਾਲਚੀਨੀ ਦਾ ਟੁਕੜਾ, ਇੱਕ ਪਿੰਚ ਹਿੰਗ, ਲਸਣ, ਅਦਰਕ, ਹਰੀ ਮਿਰਚ ਦਾ ਪੇਸਟ ਪਾ ਲੈਂਦੇ ਹਾਂ। ਦੋ ਮੋਟੇ ਸਾਈਜ਼ ਦੇ ਪਿਆਜ਼ ਕੱਟ ਲਏ ਅਸੀਂ ਬਰੀਕ, ਇਹਨਾਂ ਨੂੰ ਪਾ ਕੇ ਤੇ ਗੋਲਡਨ ਫਰਾਈ। ਪਿਆਜ਼, ਅਦਰਕ, ਲਸਣ, ਹਰੀ ਮਿਰਚ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਵਾ। ਹੁਣ ਅਸੀਂ ਇਹਦੇ ਵਿੱਚ ਮਸਾਲਿਆਂ ਨੂੰ ਐਡ ਕਰ ਲੈਂਦੇ ਹਾਂ। ਕਸ਼ਮੀਰੀ ਦੇਗੀ ਲਾਲ ਮਿਰਚ ਪਾ ਲੈਂਦੇ ਹਾਂ। ਨਮਕ ਸਬਜ਼ੀਆਂ ਦੇ ਅਕੋਰਡਿੰਗ ਪਾਵਾਂਗੇ, ਟੇਸਟ ਅਨੁਸਾਰ। ਇਹਨੂੰ ਮਿਕਸ ਕਰ ਲੈਂਦੇ ਚੰਗੀ ਤਰ੍ਹਾਂ। ਹਲਦੀ ਪਾਊਡਰ, ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨ ਲਿਆ। ਟਮਾਟਰਾਂ ਦਾ ਪੇਸਟ ਬਣਾਇਆ, ਉਹਨੂੰ ਪਾਵਾਂਗੇ।
ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਥੋੜਾ ਜਿਹਾ ਸੌਫਟ ਕਰ ਲੈਂਦੇ ਮਸਾਲੇ ਸਾਰੇ। ਥੋੜਾ ਜਿਹਾ ਪਾਣੀ ਪਾ ਲਿਆ ਤੜਕੇ ਦੇ ਵਿੱਚ। ਇਹਨੂੰ ਅਸੀਂ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਇਹ ਚੰਗੀ ਤਰ੍ਹਾਂ ਤੜਕਾ ਸੌਫਟ ਨਹੀਂ ਹੋ ਜਾਂਦਾ ਤੇ ਤੇਲ ਨਹੀਂ ਛੱਡ ਦਿੰਦਾ। ਉੱਪਰੋਂ ਅਸੀਂ ਇਹਨੂੰ ਕਵਰ ਕਰ ਦਿੰਦੇ। ਮਸਾਲੇ ਨੂੰ ਚੈੱਕ ਕਰ ਲੈਂਦੇ ਆ। ਤੇਲ ਜਿਹੜਾ ਉਹ ਸਾਈਡਾਂ ਤੇ ਤੈਰ ਕੇ ਤੇ ਆ ਗਿਆ। ਮਸਾਲਾ ਬਹੁਤ ਹੀ ਵਧੀਆ ਪੱਕ ਕੇ ਤਿਆਰ ਹੋਇਆ। ਥੋੜਾ ਜਿਹਾ ਗਰਮ ਕੀਤਾ ਪਾਣੀ ਪਾ ਲੈਂਦੇ ਹਾਂ। ਗੋਭੀ, ਗਾਜਰਾਂ, ਇਹਨਾਂ ਨੂੰ ਥੋੜਾ ਜਿਹਾ ਸੌਫਟ ਕਰ ਲੈਂਦੇ ਹਾਂ। ਮਟਰ ਪਾ ਲੈਂਦੇ ਹਾਂ। ਮਟਰਾਂ ਨੂੰ ਅਸੀਂ ਪਹਿਲਾਂ ਫਰਾਈ ਨਹੀਂ ਸੀ ਕੀਤਾ ਤੇ ਇਹ ਥੋੜੇ ਜਿਹੇ ਸੌਫਟ ਹੋ ਜਾਣਗੇ। ਇਹਨਾਂ ਨੂੰ ਵੀ ਮਿਕਸ ਕਰ ਲੈਂਦੇ ਵਿੱਚ। ਸਬਜ਼ੀ ਨੂੰ ਚੈੱਕ ਕਰ ਲੈਂਦੇ ਹਾਂ। ਇਹਨੂੰ ਤਿੰਨ ਚਾਰ ਮਿੰਟ ਹੋ ਗਿਆ ਬਣਦਿਆਂ ਨੂੰ। ਸਬਜ਼ੀਆਂ ਅਸੀਂ ਪਹਿਲਾਂ ਸਾਰੀਆਂ ਫਰਾਈ ਕੀਤੀਆਂ ਸੀ, ਇਸ ਕਰਕੇ ਜ਼ਿਆਦਾ ਇਹਨਾਂ ਨੂੰ ਪਕਾਉਣ ਦੀ ਜ਼ਰੂਰਤ ਨਹੀਂ ਆ। ਹੁਣ ਅਸੀਂ ਜਿਹੜੀਆਂ ਫਲੀਆਂ ਸੀ ਇਹਨਾਂ ਨੂੰ ਵੀ ਫਰਾਈ ਕੀਤਾ, ਇਹਨਾਂ ਨੂੰ ਪਾ ਲੈਂਦੇ ਵਿੱਚ। ਸ਼ਿਮਲਾ ਮਿਰਚ ਵੀ ਪਾ ਲੈਂਦੇ ਆ। ਪਨੀਰ ਨੂੰ ਅਸੀਂ ਜਦੋਂ ਅਸੀਂ ਸਬਜ਼ੀ ਨੂੰ ਥੱਲੇ ਲਾਵਾਂਗੇ ਉਦੋਂ ਪਾਵਾਂਗੇ। ਇਹਨਾਂ ਸਬਜ਼ੀਆਂ ਨੂੰ ਮਿਕਸ ਕਰ ਲੈਂਦੇ, ਹਲਕੇ ਹੱਥਾਂ ਨਾਲ ਮਿਕਸ ਕਰਾਂਗੇ। ਮਿਕਸ ਸਬਜ਼ੀ ਨੂੰ ਥੋੜੀ ਜਿਹੀ ਮਲਾਈ ਲਈ ਆ, ਮਲਾਈ ਨੂੰ ਅਸੀਂ ਚੰਗੀ ਤਰ੍ਹਾਂ ਮੈਸ਼ ਕਰ ਲਿਆ। ਮਲਾਈ ਦੀ ਜਗ੍ਹਾ ਤੇ ਤੁਸੀਂ ਕਰੀਮ ਵੀ ਪਾ ਸਕਦੇ। ਇਹਨੂੰ ਇਹਦੇ ਵਿੱਚ ਮਿਕਸ ਕਰ ਲੈਂਦੇ ਆ, ਹਲਕੇ ਹੱਥਾਂ ਨਾਲ ਮਿਕਸ ਕਰ ਲੈਂਦੇ ਆ। ਦੋ ਕੁ ਮਿੰਟ ਅਸੀਂ ਹੋਰ ਪਕਾ ਲਾਂਗੇ ਇਹਨੂੰ ਸਬਜ਼ੀ। ਥੋੜਾ ਜਿਹਾ ਮਸਾਲਾ ਪਾ ਲੈਂਦੇ ਹਾਂ ਇਹਦੇ ਵਿੱਚ, ਜੀਰਾ, ਧਨੀਆ ਪਾਊਡਰ, ਕਾਲੀ ਮਿਰਚ ਦਾ ਪਾਊਡਰ, ਇਹ ਸਾਰਾ ਅਸੀਂ ਮਿਕਸ ਬਣਾਇਆ ਵਾ, ਉਹ ਇਹਦੇ ਵਿੱਚ ਪਾ ਲੈਂਦੇ। ਜਿਸ ਤਰ੍ਹਾਂ ਅਸੀਂ ਰੈਸਟੋਰੈਂਟ ਦੇ ਵਿੱਚ ਜਾ ਕੇ ਸਬਜ਼ੀ ਖਾਂਦੇ ਆ, ਉਸ ਤਰੀਕੇ ਦਾ ਟੇਸਟ ਲਿਆਉਣ ਲਈ ਥੋੜਾ ਜਿਹਾ ਮੈਗੀ ਮਸਾਲਾ ਪਾ ਲੈਂਦੇ ਉੱਪਰੋਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਂਦੇ, ਦੋ ਕੁ ਮਿੰਟ ਤੱਕ ਹੋਰ ਪਕਾ ਲੈਂਦੇ। ਸਬਜ਼ੀ ਨੂੰ ਦੋ ਤਿੰਨ ਮਿੰਟ ਹੋ ਗਏ ਬਣਦੀ ਨੂੰ। ਮਿਕਸ ਸਬਜ਼ੀ ਬਣ ਕੇ ਤਿਆਰ ਹੈ। ਬਹੁਤ ਹੀ ਖਿਲੀ ਖਿਲੀ ਵਧੀਆ ਬਣੀ ਹੈ। ਥੋੜਾ ਜਿਹਾ ਪਨੀਰ ਵੀ ਪਾ ਲੈਂਦੇ ਆ, ਇਹਨੂੰ ਮਿਕਸ ਕਰ ਲੈਂਦੇ ਤੇ ਗੈਸ ਨੂੰ ਬੰਦ ਕਰ ਦਿੰਦੇ। ਇਹਨੂੰ ਸਬਜ਼ੀ ਨੂੰ ਪਰੌਂਠੀ ਨਾਲ, ਨਾਨ ਨਾਲ ਜਾਂ ਕਿਸੇ ਵੀ ਚੀਜ਼ ਦੇ ਨਾਲ ਅਸੀਂ ਖਾ ਸਕਦੇ ਹਾਂ। ਮਿਕਸ ਸਬਜ਼ੀ ਬਣ ਕੇ ਤਿਆਰ ਹੈ। ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਸਬਜ਼ੀਆਂ ਬਿਲਕੁਲ ਵੀ ਨਹੀਂ ਗਲੀਆਂ, ਇਸ ਤਰ੍ਹਾਂ ਟੁੱਟੀਆਂ ਹੋਣ, ਬਿਲਕੁਲ ਖਿਲੀਆਂ ਖਿਲੀਆਂ ਸਬਜ਼ੀਆਂ ਵਾ। ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ। ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਚਲੋ ਫਿਰ ਮਿਲਦੇ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।